ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਦੋ ਫੋਰਮਾਂ, ਸਾਂਝੇ ਫੋਰਮਾਂ ਵੱਲੋਂ ਦਿੱਲੀ ਜਾਣ ਦਾ ਐਲਾਨ ਸੀਗਾ ਤੇਰਾਂ ਫਰਵਰੀ ਦਾ, ਅਸੀਂ ਤੇਰਾਂ ਫਰਵਰੀ ਤੋਂ ਲੈ ਕੇ ਅੱਜ ਤੱਕ ਪੌਣੇ ਦੋ ਮਹੀਨੇ ਹੋ ਗਏ ਆ ਜਿਹੜਾ ਅਸੀਂ ਸ਼ੰਭੂ ਬਾਰਡਰ ਤੇ ਮੋਦੀ ਸਰਕਾਰ ਨੇ ਜਾਂ ਖੱਟੜ ਸਰਕਾਰ ਨੇ ਸਾਨੂੰ ਕੰਧਾਂ ਲਾ ਕੇ, ਗੋਲੀਆਂ ਚਲਾ ਕੇ, ਅਥਰੂ ਗੈਸ ਚਲਾ ਕੇ ਰੋਕਿਆ ਹੋਇਆ। ਇਹ ਜਿਹੜੇ ਰਾਹ ਰੋਕ ਕੇ ਬੈਠੀ ਆ ਸਰਕਾਰ, ਉਹਦੇ ਵਾਸਤੇ ਅਸੀਂ ਸਾਰੀ ਸਾਂਝੇ ਫੋਰਮ ਜਿਹੜੇ ਆ, ਸਾਰੀਆਂ ਸਾਰੀ ਸਾਂਝੀਆਂ ਜਥੇਬੰਦੀਆਂ ਸਾਰੀਆਂ ਇੱਥੇ ਲੜ ਰਹੀਆਂ ਤੇ ਇਕੱਠੇ ਬੈਠੇ ਆ ਸ਼ੰਭੂ ਬਾਰਡਰ ਦੇ ਉੱਤੇ। ਅਸੀਂ ਦੱਸ ਦੇਣਾ ਚਾਹੁੰਦੇ ਆ, ਜੋ ਪੰਜਾਬ ਗਵਰਨਮੈਂਟ ਨੇ ਛੱਬੀ ਮੰਡੀਆਂ ਤੋੜ ਕੇ ਜਿਹੜੀਆਂ ਕਾਰਪੋਰੇਟ ਘਰਾਣਿਆਂ ਨੂੰ ਦੇ ਦਿੱਤੀਆਂ, ਅਸੀਂ ਉਹਦਾ ਸਖਤ ਸ਼ਬਦਾਂ ਦੇ ਵਿੱਚ ਵਿਰੋਧ ਕਰਦੇ ਆ। ਸਾਰੇ ਹੀ ਡਟ ਕੇ ਵਿਰੋਧ ਕਰਦੇ ਆ। ਜੋ ਜੋ ਵੀ ਸਰਕਾਰਾਂ, ਜੋ ਵੀ ਪਾਰਟੀਆਂ ਸਾਡੇ ਕੋਲ ਵੋਟ ਲੈਣ ਆਉਣਗੀਆਂ, ਅਸੀਂ ਉਹਨਾਂ ਦਾ ਸਖਤ ਵਿਰੋਧ ਕਰਾਂਗੇ, ਕਿਉਂਕਿ ਕੋਈ ਵੀ ਸਰਕਾਰ ਕੋਈ ਸੱਤਾ ਦੇ ਵਿੱਚ ਹੋਵੇ ਜਾਂ ਵਿਰੋਧੀ ਧਿਰ ਦੇ ਵਿੱਚ ਹੋਵੇ, ਕਿਸੇ ਨੇ ਵੀ ਕੋਈ ਆਵਾਜ਼ ਨਹੀਂ ਚੁੱਕੀ ਕਿ ਜੇ ਇਹ ਇਹਨਾਂ ਨੇ ਮੰਡੀਆਂ ਤੋੜਤੀਆਂ ਤੇ ਕਿਸੇ ਨੇ ਵੀ ਇਹਦਾ ਵਿਰੋਧ ਨਹੀਂ ਕੀਤਾ। ਅਸੀਂ ਸਖਤ ਸ਼ਬਦਾਂ ਦੇ ਵਿੱਚ ਵਿਰੋਧ ਕਰਦੇ ਹਾਂ। ਹੁਣ ਸਾਡੇ ਜਰਨੈਲ ਬਾਪੂ ਬਾਪੂ ਜੀ ਹੋਣੀ ਦੱਸਣਗੇ ਤੁਹਾਨੂੰ ਉਹਦੇ ਬਾਰੇ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਝੋਟੀਆਂ ਤੋਂ ਕੁਲਵੰਤ ਸਿੰਘ ਪ੍ਰਧਾਨ ਦੇ ਨਾਲ ਆਏ ਆ। ਸ਼ੁਰੂ ਤੋਂ ਜਿੱਦਣ ਤੋਂ ਇੱਥੇ ਮੋਰਚਾ ਲੱਗਾ ਹੋਇਆ, ਸਾਨੂੰ ਇਹਨੇ ਜਾਣ ਬੁੱਝ ਕੇ ਛੇੜਦਾ, ਇਹ ਸਾਨੂੰ ਗੋਲੀਆਂ ਮਾਰਦਾ ਸੀ। ਜਿੱਦਣ ਇਹ ਸਾਡੇ ਕੋਲ ਵੋਟਾਂ ਨੂੰ ਆਏ ਸੀ, ਇੱਟਾਂ ਹੀ ਮਾਰਨੇ ਨੂੰ, ਇੱਟਾਂ ਹੀ ਢੀਮਾਂ ਮਾਰਾਂਗੇ, ਹੋਰ ਗੋਲੀਆਂ ਤੇ ਸਾਡੇ ਕੋਲ ਹੈ ਨਹੀਂ ਗੀਆਂ। ਤੇ ਪਰ ਇਹਨੇ ਸਾਨੂੰ ਛੇੜ ਕੇ ਜਾਣ ਕੇ ਮੌਤ ਨੂੰ ਹੱਥ ਪਾ ਲਿਆ ਵਾ। ਸਾਨੂੰ ਬੁੱਢਿਆਂ ਨੂੰ ਅੱਸੀ ਸਾਲ ਸਾਡੀ ਉਮਰ ਹੋ ਗਈ ਆ, ਕਈ ਅਸੀਂ ਕੁਸ਼ਤੀਆਂ ਲੜੀਆਂ, ਇਹਨੇ ਹੁਣ ਸਾਥੋਂ ਮਰਨਾ ਵਾ। ਇਹ ਸਿੱਧੇ ਰਸਤੇ ਲੱਗ ਜੇ, ਅਸੀਂ ਇਹਨੂੰ ਕੁਝ ਨਹੀਂ ਆਂਦੇ। ਜੇ ਇਹਨੇ ਸਾਡੇ ਨਾਲ ਧੱਕਾ ਕੀਤਾ, ਜੋ ਸਾਥੋਂ ਹੋਊ ਅਸੀਂ ਕਰਾਂਗੇ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।